ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਅੱਜ ਦੋਵਾਂ ਫੋਰਮਾਂ ਵੱਲੋਂ ਲੱਗੇ ਹੋਏ ਮੋਰਚੇ ਲਈ ਫਿਰੋਜ਼ਪੁਰ ਤੋਂ ਜਥਾ ਰਵਾਨਾ ਹੋ ਰਿਹਾ ਵਾ। ਬਹੁਤ ਵੱਡਾ ਜਥਾ ਅੱਜ ਬੁੱਗੀਪੁਰਾ ਚੌਂਕ ਦੇ ਜੋ ਫਿਰੋਜ਼ਪੁਰ ਤੋਂ ਰਵਾਨਾ ਹੋ ਰਿਹਾ ਵਾ ਔਰ ਇਹਦੇ ਨਾਲੋਂ ਵੱਡਾ ਜਥਾ ਕਪੂਰਥਲੇ ਦਾ ਜ਼ਿਲ੍ਹੇ ਦਾ ਲਾਡੋਵਾਲ ਚੌਂਕ ਤੋਂ ਰਵਾਨਾ ਹੋ ਰਿਹਾ ਵਾ। ਅਸੀਂ ਦੇਸ਼ ਦੇ ਹਾਕਮਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਇੱਥੋਂ ਹਾਰ ਕੇ ਵੀ ਕੈਬਨਿਟ ਦੇ ਵਿੱਚ ਬਹਿ ਕੇ ਜਿਹੜੇ ਕਹਿੰਦੇ ਸੀ ਕਿਸਾਨੀ ਦੇ ਵਿੱਚ ਪੁਲ ਦਾ ਕੰਮ ਕਰਾਂਗੇ, ਉਹਨਾਂ ਨੇ ਆਪਣੀ ਬਕਵਾਸਬਾਜ਼ੀ ਜਿਉਂ ਦੀ ਤਿਉਂ ਜਾਰੀ ਰੱਖੀ ਆ ਕਿ ਉਹਦੇ ਪਿਤਾ ਪੁਰਖੀ ਆਏ ਸਾਰਾ ਕੁਝ ਉਹਨਾਂ ਦਾ। ਅਸੀਂ ਕਹਿੰਦੇ ਆ ਨਿਗਾਹ ਮਾਰ ਲਓ, ਅਸਲੀ ਕਿਸਾਨ ਕਿਹੜੇ ਤੇ ਨਕਲੀ ਕਿਸਾਨ ਕਿਹੜੇ ਆ। ਨਕਲੀ ਜਿਹੜੇ ਆ ਉਹ ਤੁਹਾਡੇ ਨਾਲ ਬੈਠੇ ਆ, ਤੁਹਾਡੀ ਆਥੜੀ ਕਰ ਰਹੇ ਆ। ਜਿਹੜੇ ਭਾਜਪਾ ਨਾਲ ਬੈਠੇ ਆ ਉਹ ਨਕਲੀ ਆ। ਤੇ ਜਿਹੜੇ ਅੱਜ ਵੀ 47 ਡਿਗਰੀ ਤਾਪਮਾਨ ਵੀ ਹੰਢਾਇਆ, ਅੱਜ 37 ਵੀ ਹੰਢਾ ਰਹੇ ਆ, ਮੀਂਹ ਝੱਖੜ ਆਪਣੇ ਤੇ ਝੱਲ ਰਹੇ ਆ, ਇਹ ਆਪਣੀ ਵਾਰੀ ਨਾਲ ਆਪਣੇ ਸਾਰੇ ਲੰਗਰ ਪਾਣੀ ਦਾ ਰਸਤਾ ਬਸਤਾ ਲੈ ਕੇ ਤੁਰ ਰਹੇ ਆ, ਕਿਉਂਕਿ ਐਮਐਸਪੀ ਗਰੰਟਰ ਦਾ ਕਾਨੂੰਨ ਬਣਾਉਣ ਤੋਂ ਸਰਕਾਰ ਭੱਜੀ ਪਈ ਆ। 200 ਦਿਨ ਮਨਰੇਗਾ, 700 ਦਿਹਾੜੀ ਦੇਣ ਤੋਂ ਸਰਕਾਰ ਭੱਜੀ ਆ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਨੂੰ ਤਿਆਰ ਨਹੀਂ, ਪਰ ਅੰਬਾਨੀ ਦੇ ਮੁੰਡੇ ਦੇ ਵਿਆਹ ਦੇ ਉੱਤੇ 27% ਦਾ ਬੋਝ ਪਾ ਕੇ ਇਸ ਮੋਦੀ ਸਰਕਾਰ ਨੇ 8700 ਕਰੋੜ ਰੁਪਈਆ ਵਿਆਹ ਤੇ ਖਰਚ ਕਰਵਾਇਆ ਵਾ। ਅਸੀਂ ਕਹਿੰਦੇ ਇਹ ਸਾਰਾ ਲੋਕਾਂ ਦਾ ਪੈਸਾ ਵਾ, ਲੋਕ ਕੱਲੀ ਕੱਲੀ ਚੀਜ਼ ਦਾ ਹਿਸਾਬ ਲੈਣਗੇ। ਅੱਜ ਵੱਡੇ ਵੱਡੇ ਜਥੇ ਜਿਹੜੇ ਰਵਾਨਾ ਹੋ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ 10 ਅਗਸਤ ਨੂੰ ਬਹੁਤ ਵੱਡੇ ਜਥੇ ਇੱਥੋਂ ਫਿਰ ਰਵਾਨਾ ਹੋਣਗੇ, ਮੋਗਾ ਜ਼ਿਲ੍ਹਾ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਰਹਿੰਦੀ ਫੌਜ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।